ਸਤਿ ਸ਼੍ਰੀ ਅਕਾਲ ਸਭ ਨੂੰ, ਮੈਂ ਪਰਨੀਤ ਕੌਰ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਆਪਣੇ YouTube channel Parneet Creation ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ Sindhi work and mirror work ਦੇ ਨਾਲ ਸੂਟ ਤਿਆਰ ਕਰਕੇ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਆਪਣਾ ਜਿਹੜਾ ਸੂਟ ਰਹੂਗਾ, ਉਹ ਬਲੂ ਕਲਰ ਦੇ ਉੱਪਰ ਹੈ, ਕਾਟਨ ਇਹਦਾ ਫੈਬਰਿਕ ਹੈ। ਤੁਸੀਂ ਇਸ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ। ਆਪਾਂ ਨੇ ਸੈਂਟਰ ਦੇ ਵਿੱਚ ਪੈਨਲ ਟਾਈਪ ਇਸ ਤਰ੍ਹਾਂ ਸਿੰਧੀ ਵਰਕ ਨਾਲ ਕੰਮ ਕੀਤਾ ਤੇ ਨਾਲ ਮਿਰਰ ਵਰਕ ਅਟੈਚ ਕੀਤਾ ਤੇ ਇਹਦੇ ਉੱਪਰ ਆਪਾਂ ਨੇ ਨੈਕ ਵੀ ਇਸ ਤਰ੍ਹਾਂ ਦਾ ਡਿਜ਼ਾਈਨ ਤਿਆਰ ਕੀਤਾ। ਤੁਸੀਂ ਨੈਕ ਦੀ ਵੀ ਸਫਾਈ ਚੈੱਕ ਕਰ ਸਕਦੇ ਹੋ, ਬਾਕੀ ਕੰਮ ਦੀ ਵੀ, ਕਿੰਨਾ ਸੋਹਣਾ ਪੀਸ ਬਣਿਆ ਹੋਇਆ। ਇਸ ਦੀ ਪੂਰੀ ਲੁੱਕ ਇਸ ਤਰ੍ਹਾਂ ਆਊਗੀ। ਇਹ ਸਾਈਡਸ ਤੇ panel work type and neck ਤੇ ਡਿਜ਼ਾਈਨ ਰਹੂਗਾ ਤੇ ਇਸ ਦੀਆਂ ਬਾਜ਼ੂ ਤੇ ਵੀ ਬਹੁਤ ਹੈਵੀ ਆਪਾਂ ਨੇ ਕੰਮ ਕੀਤਾ ਇਸ ਤਰ੍ਹਾਂ ਦਾ। ਪੂਰੀ ਹੈਵੀ ਬਾਜ਼ੂ ਆਪਾਂ ਨੇ ਤਿਆਰ ਕੀਤੀ ਹੈ। ਇਹ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਆਪਣਾ ਸੈਕਿੰਡ ਆਰਟੀਕਲ ਰਹੂਗਾ। ਖਾਕੀ ਰੰਗ ਦਾ ਸੂਟ ਹੈ, ਕਾਟਨ ਦਾ ਫੈਬਰਿਕ ਹੈ ਤੇ ਇਸ ਦੇ ਉੱਪਰ ਆਪਾਂ ਇੱਕ ਨਵਾਂ ਡਿਜ਼ਾਈਨ ਲੈ ਕੇ ਆਏ ਸਿੰਧੀ ਵਰਕ ਦੇ ਨਾਲ ਐਂਡ ਪਲੱਸ ਇਹਦੇ ਨਾਲ ਆਪਾਂ ਨੇ ਮਿਰਰ ਵਰਕ ਵੀ ਅਟੈਚ ਕੀਤਾ। ਤੁਸੀਂ ਚੈੱਕ ਕਰ ਸਕਦੇ ਹੋ ਮਿਰਰ ਵਰਕ ਦੀ ਸਫਾਈ ਐਂਡ ਬਾਕੀ ਸਾਰੇ ਕੰਮ ਦੀ ਵੀ। ਇਸ ਦੇ ਨਾਲ ਇੱਕ ਆਪਾਂ ਕਲਰ ਕੰਬੀਨੇਸ਼ਨ ਨਵਾਂ ਟਰਾਈ ਕੀਤਾ ਸੀ, ਡਾਰਕ ਟੂ ਲਾਈਟ ਟੋਨ ਇੱਕ ਹੀ ਕਲਰਸ ਦੀਆਂ। ਡਾਰਕ ਕਲਰ ਦੇ ਆਪਾਂ ਨੇ ਸਿੰਧੀ ਵਰਕ ਨਾਲ ਕੰਮ ਕੀਤਾ ਤੇ ਲਾਈਟ ਲਵੈਂਡਰ ਕਲਰ ਦੇ ਨਾਲ ਆਪਾਂ ਨੇ ਲੇਜ਼ੀ ਡੇਜ਼ੀ ਨਾਲ ਪੈਟਲਸ ਬਣਾਈਆਂ ਨੇ। ਇੱਕ ਜਿਓਮੈਟ੍ਰੀਕਲ ਡਿਜ਼ਾਈਨ ਆਪਾਂ ਨੇ ਤਿਆਰ ਕੀਤਾ ਇਸ ਦੇ ਉੱਪਰ ਤੇ ਇਹ ਆਪਣਾ ਪੂਰਾ ਡਿਜ਼ਾਈਨ ਇਸ ਤਰ੍ਹਾਂ ਆਊਗਾ। ਤੁਸੀਂ ਇਸ ਦੀ ਲੈਂਥ ਵਗੈਰਾ ਕਿੰਨੀ ਮਰਜ਼ੀ ਰੱਖ ਸਕਦੇ ਹੋ, ਲੈਂਥ ਵਿੱਚ ਕੋਈ ਦਿੱਕਤ ਨਹੀਂ ਆਉਣ ਵਾਲੀ ਤੇ ਪਲੱਸ ਇਹਦਾ ਜਿਹੜਾ ਘੇਰਾ ਉਹ ਵੀ 20 ਤੋਂ ਲੈ ਕੇ 24 ਤੱਕ ਆਰਾਮ ਨਾਲ ਕਿਸੇ ਦਾ ਵੀ ਤਿਆਰ ਕਰਵਾ ਸਕਦੇ ਹੋ। ਤੇ ਇਹ ਆਪਣੀਆਂ ਬਾਹਾਂ ਦਾ ਡਿਜ਼ਾਈਨ ਰਹਿ ਜਾਊਗਾ ਜੀ। ਬਾਹਾਂ ਤੇ ਵੀ ਇਸ ਤਰ੍ਹਾਂ ਇੱਕ ਇੱਕ ਫੁੱਲ ਪਾਇਆ ਹੋਇਆ ਆਪਾਂ ਨਾ ਤੇ ਤੁਸੀਂ ਇਸ ਦੀ ਸਫਾਈ ਚੈੱਕ ਕਰ ਸਕਦੇ ਹੋ ਕਿੱਦਾਂ ਦਾ ਲੱਗਿਆ ਤੇ ਕਿੰਨੀ royal ਲੁੱਕ ਆ ਰਹੀ ਹੈ ਇਸ ਡਿਜ਼ਾਈਨ ਦੀ ਤੇ ਕਲਰ ਕੰਬੀਨੇਸ਼ਨਸ ਦੇ ਨਾਲ। ਇਹ ਤੁਹਾਨੂੰ ਸੂਟ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਸੀ ਅੱਜ ਦੇ ਆਪਣੇ ਦੋ ਸੂਟਸ ਜਿਨ੍ਹਾਂ ਉੱਪਰ ਆਪਾਂ ਨੇ Sindhi work and mirror work ਨਾਲ ਕੰਮ ਕੀਤਾ ਸੀ। ਇਹ mirror work and Sindhi work coffee trending ਦੇ ਵਿੱਚ ਹੈ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਸਾਥੋਂ ਤਿਆਰ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਫੈਬਰਿਕ ਉੱਪਰ, ਕਿਸੇ ਵੀ ਕਲਰ ਕੰਬੀਨੇਸ਼ਨ ਨਾਲ ਜਾਂ ਕੋਈ ਵੀ ਹੋਰ ਡਿਜ਼ਾਈਨ ਨਾਲ, ਸਾਡੇ WhatsApp number 'ਤੇ ਸਾਨੂੰ ਸੰਪਰਕ ਕਰੋ ਐਂਡ ਹੋਰ ਇੱਦਾਂ ਦੀਆਂ ਵੀਡੀਓਜ਼ ਵੇਖਣ ਲਈ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਹੋਰ ਵੀਡੀਓਜ਼ ਸਾਡੀਆਂ ਆਉਂਦੀਆਂ ਰਹਿਣਗੀਆਂ ਇਸੇ ਤਰ੍ਹਾਂ। ਤੇ ਆਪਣੇ ਡਿਜ਼ਾਈਨ ਜੇ ਤੁਹਾਨੂੰ ਵਧੀਆ ਲੱਗ ਰਹੇ ਹੈ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਐਂਡ ਹੋਰ ਅਪਡੇਟਸ ਲਈ ਆਪਣੇ Instagram page and Facebook page Parneet Creation ਨੂੰ ਵੀ ਫੋਲੋ ਕਰ ਲਓ। ਹੁਣ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ ਐਂਡ ਉਦੋਂ ਤੱਕ ਲਈ thank you so much.